ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਆਪ ਸਰਬੱਤ ਸੰਗਤ ਨੇ ਬੜੇ ਹੀ ਅਦਬ ਸਤਿਕਾਰ ਸਹਿਤ ਗੁਰੂ ਸਵਾਰਿਆਂ ਪਾਸੋਂ ਜਿੱਥੇ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਦਾ ਕੀਰਤਨ ਸ਼ਰਵਣ ਕੀਤਾ ਹੈ, ਉਥੇ ਨਾਲ ਹੀ Sikhi Lehar ਦੀ ਲੜੀ ਦੇ ਤਹਿਤ ਸਤਿਗੁਰੂ ਦੀ ਪਾਵਨ ਬਾਣੀ ਦੀ ਜੋ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕਰਨ ਦਾ ਇਹ ਯਤਨ ਕੀਤਾ ਗਿਆ ਹੈ, ਉਸ ਤਹਿਤ ਭਾਈ ਗੁਰਜੰਟ ਸਿੰਘ ਜੀ ਰੂਪੋ ਵਾਲੀ ਪਾਸੋਂ ਆਪ ਜੀ ਨੇ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਸ਼ਰਵਣ ਕੀਤੀ ਹੈ। ਅਗਲੇਰੀਆਂ ਗੁਰਮਤਿ ਸੰਬੰਧੀ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਆਓ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲੰਦ ਆਵਾਜ਼ ਵਿੱਚ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਆਪਣੇ ਸਰੀਰ ਨੂੰ ਤੰਦਰੁਸਤ ਚੁਸਤ ਫੁਰਤ ਰੱਖਣ ਵਾਸਤੇ, ਅਰੋਗ ਰੱਖਣ ਵਾਸਤੇ ਰੋਜ਼ਾਨਾ ਹੀ ਆਹਰ ਕਰਦਾ ਹੈ। ਜਿਵੇਂ ਆਪਣੇ ਤਨ ਦੀ ਮੈਲ ਨੂੰ ਧੋਣਾ, ਇਸ਼ਨਾਨ ਕਰਨਾ, ਜਿਵੇਂ ਸਾਫ਼ ਸੁਥਰੇ ਵਸਤਰ ਪਹਿਨਣੇ। ਜੇ ਮਨੁੱਖ ਨੂੰ ਮਹਿਸੂਸ ਹੋਵੇ ਕਿ ਮੇਰਾ ਸਰੀਰ ਰੋਗੀ ਹੈ, ਬਿਮਾਰ ਹੈ, ਸੁਸਤ ਹੈ, ਉਸ ਵਾਸਤੇ ਮਨੁੱਖ ਕੋਈ ਨਾ ਕੋਈ ਦਵਾਈ ਇਤਿਆਦਿਕ ਯਤਨ ਆਰੰਭ ਕਰਦਾ ਹੈ। ਆਪਣੇ ਘਰ ਨੂੰ ਸਾਫ਼ ਰੱਖਣ ਵਾਸਤੇ ਰੋਜ਼ਾਨਾ ਹੀ ਸਿਆਣੀਆਂ ਸੁਆਣੀਆਂ ਘਰ ਦੀਆਂ ਝਾੜੂ ਦਿੰਦੀਆਂ ਹਨ, ਪੋਚਾ ਲਾਉਂਦੀਆਂ ਹਨ, ਘਰ ਦੀਆਂ ਸਾਰੀਆਂ ਵਸਤੂਆਂ ਨੂੰ ਸਾਫ਼ ਰੱਖਦੀਆਂ ਹਨ। ਠੀਕ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਿੱਖ ਨੇ ਆਪਣੇ ਮਨ, ਆਪਣੀ ਸੁਰਤ, ਆਪਣੇ ਹਿਰਦੇ ਨੂੰ ਸਵਾਰਨ ਵਾਸਤੇ ਰੋਜ਼ ਪੜ੍ਹਨੀ ਹੈ, ਸੁਣਨੀ ਹੈ। ਇਸ ਦੇ ਵਿਚਾਰਾਂ ਨਾਲ, ਖਿਆਲਾਂ ਨਾਲ ਸਿੱਖ ਨੇ ਸਾਂਝ ਬਣਾਉਣ ਦਾ ਉੱਦਮ ਤੇ ਯਤਨ ਕਰਨਾ ਹੈ। ਜੇ ਅਸੀਂ ਆਪਣੇ ਮਨ ਅੰਦਰ ਰੋਜ਼ਾਨਾ ਗੁਰੂ ਕੀ ਪਾਵਨ ਬਾਣੀ ਦੇ ਖਿਆਲਾਂ ਨਾਲ ਸਾਫ਼ ਸਫਾਈ ਨਹੀਂ ਕਰਾਂਗੇ, ਸਾਡਾ ਮਨ ਵੀ ਵਿਕਾਰਾਂ ਨਾਲ ਔਰ ਮੰਦੇ ਖਿਆਲਾਂ ਨਾਲ ਭਰ ਭਰ ਕੇ ਮੈਲਾ ਵੀ ਹੋਏਗਾ ਤੇ ਬਿਮਾਰ ਵੀ ਹੋਏਗਾ।
ਸਤਿਗੁਰੂ ਜੀ ਦੀ ਮੁਬਾਰਕ ਬਾਣੀ ਨੂੰ ਪੜ੍ਹਦਿਆਂ ਹੋਇਆਂ ਜਦੋਂ ਅਸੀਂ ਸਤਿਗੁਰੂ ਜੀ ਦਾ ਇਹ ਪਾਵਨ ਖਿਆਲ ਪੜ੍ਹਦੇ ਹਾਂ, ਮਨ ਮਹਿ ਸਿੰਚੋ ਹਰ ਹਰ ਨਾਮ, ਜਾਂ ਸਤਿਗੁਰੂ ਕਹਿੰਦੇ ਨੇ ਗੁਰ ਕੈ ਸ਼ਬਦ ਬਨਾਵੋ ਇਹ ਮਨ। ਵੀ ਜਦੋਂ ਆਪ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਦੇ ਹੋ, ਜਦੋਂ ਸੁਣਦੇ ਹੋ, ਸਤਿਗੁਰੂ ਦੀ ਪਾਵਨ ਬਾਣੀ ਨਾਲ ਜਦੋਂ ਅਸੀਂ ਸਾਂਝ ਬਣਾਉਂਦੇ ਹਾਂ, ਤੇ ਗੁਰੂਦੇਵ ਕਹਿੰਦੇ ਨੇ ਆਪਣਾ ਮਨ ਜਿਹੜਾ ਹੈ ਗੁਰੂ ਦੇ ਸ਼ਬਦ ਨਾਲ ਇਹਦੀ ਘਾੜਤ ਨਵੇਂ ਸਿਰਿਓਂ ਘੜ ਦਿਓ, ਮਨ ਦੀ ਘਾੜਤ ਘੜ ਦਿਓ। ਇੱਕ ਬਚਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਉਂਦਾ ਹੈ ਕਿ ਗੁਰੂ ਆਪਣੇ ਸਿੱਖ ਨੂੰ ਨਵਾਂ ਜਨਮ ਦਿੰਦਾ ਹੈ। ਸਤਿਗੁਰ ਕੈ ਜਨਮੇ ਗਵਨ ਮਿਟਾਇ। ਗਵਨ ਦਾ ਅਰਥ ਹੁੰਦਾ ਭਟਕਣਾ, ਧੌਣ ਵਾਲੀ, ਦੌੜਨ ਵਾਲੀ, ਭੱਜਣ ਵਾਲੀ, ਭਟਕਣ ਵਾਲੀ ਜਿਹੜੀ ਬਿਰਤੀ ਹੈ ਉਹ ਗਵਾਚ ਜਾਣੀ, ਮੁੱਕ ਜਾਣੀ, ਸਥਿਰ ਹੋ ਜਾਣਾ, ਟਿਕ ਜਾਣਾ। ਪਰ ਇਹ ਅਵਸਥਾ ਕਦੋਂ ਮਿਲਦੀ ਹੈ? ਇਸ ਤੋਂ ਪਹਿਲਾਂ ਸ਼ਬਦ ਵਰਤਿਆ ਸਤਿਗੁਰ ਕੈ ਜਨਮੇ, ਜਿਨ੍ਹਾਂ ਨੇ ਗੁਰੂ ਦੇ ਘਰ ਵਿੱਚ ਜਨਮ ਲੈ ਲਿਆ ਹੈ, ਜਿਨ੍ਹਾਂ ਦਾ ਜਨਮ ਗੁਰੂ ਦੇ ਦਰ ਦੇ ਉੱਤੇ ਹੋ ਗਿਆ ਹੈ। ਬੜੀ ਪਿਆਰੀ ਗੱਲ ਹੈ ਕਿ ਜਿਸ ਵੇਲੇ ਪੰਜ ਪਿਆਰੇ ਸਾਹਿਬਾਨ ਖੰਡੇ ਕੀ ਪਾਹੁਲ ਦਿੰਦੇ ਨੇ, ਉਸ ਵੇਲੇ ਇਹ ਸ਼ਬਦ ਉਚੇਚੇ ਰੂਪ ਵਿੱਚ ਅੰਮ੍ਰਿਤ ਅਭਿਲਾਖੀ ਨੂੰ ਸੁਣਾਏ ਜਾਂਦੇ ਨੇ, ਦੱਸੇ ਜਾਂਦੇ ਨੇ, ਅੱਜ ਤੋਂ ਤੁਹਾਡਾ ਨਵਾਂ ਜਨਮ ਹੋਇਆ ਹੈ, ਤੁਹਾਡਾ ਪਹਿਲਾ ਜਨਮ, ਕਰਮ, ਕਿਰਤ, ਜ਼ਾਤ, ਕੁਲ, ਧਰਮ ਸਭ ਨਾਸ਼ ਹੋ ਗਏ ਹਨ, ਅੱਜ ਤੋਂ ਤੁਸੀਂ ਖਾਲਸਾ ਸੱਜ ਗਏ। ਇਹ ਸ਼ਬਦ ਉਸ ਵੇਲੇ ਪੰਜ ਪਿਆਰੇ ਸਾਹਿਬਾਨ ਜਿਹੜੇ ਹਨ ਉਹ ਅੰਮ੍ਰਿਤ ਅਭਿਲਾਖੀ ਨੂੰ, ਖੰਡੇ ਕੀ ਪਾਹੁਲ ਲੈਣ ਵਾਲੇ ਨੂੰ ਉਚੇਚੇ ਰੂਪ ਵਿੱਚ ਦੱਸਦੇ ਨੇ। ਇਹਨਾਂ ਗੱਲਾਂ ਦੇ ਬਹੁਤ ਅੰਤਰੀਵ ਭਾਵ ਹਨ। ਸਤਿਗੁਰੂ ਦੇ ਘਰ ਵਿੱਚ ਜਨਮ ਲੈਣਾ ਕੀ ਹੈ? ਇੱਕ ਜਨਮ ਹੈ ਜਿਹੜਾ ਅਸੀਂ ਸਰੀਰਕ ਰੂਪ ਵਿੱਚ ਆਪਣੀ ਮਾਤਾ ਦੀ ਕੁੱਖ ਤੋਂ, ਆਪਣੇ ਪਿਤਾ ਦੇ ਖੂਨ ਤੋਂ ਜਨਮ ਲਿਆ ਹੈ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰੇ ਅਪਾਰਾ। ਪਰ ਇਸ ਜਨਮ ਦੀ ਗੱਲ, ਇਹ ਜਨਮ ਹੈ ਸੁਰਤੀ ਕਰਕੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਅੰਦਰ ਗੁਰੂ ਦੀ ਮੱਤ ਦੇ ਖਿਆਲ ਪੈਦਾ ਕਰ ਲੈਣੇ, ਇਸ ਨੂੰ ਆਖਿਆ ਹੈ ਸਤਿਗੁਰੂ ਦੇ ਘਰ ਵਿੱਚ ਜਨਮ ਲੈਣਾ, ਸਤਿਗੁਰੂ ਦੇ ਘਰ ਵਿੱਚ ਜਨਮ ਲੈ ਲੈਣਾ। ਉਦਾਹਰਣ ਦੇਵਾਂ, ਜਦੋਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਪਾਵਨ ਬਾਣੀ ਦਾ ਪ੍ਰਚਾਰ, ਸੱਚ ਦਾ, ਧਰਮ ਦਾ ਪ੍ਰਚਾਰ ਕਰਦੇ ਨੇ, ਭਾਵੇਂ ਉਹ ਸੱਜਣ ਠੱਗ ਅਖਵਾਉਣ ਵਾਲੇ ਮਨੁੱਖ ਦੇ ਕੋਲ ਜਾਂਦੇ ਨੇ, ਜਿਹਨੂੰ ਠੱਗ ਕਿਹਾ ਜਾਂਦਾ ਹੈ, ਵੈਸੇ ਇੱਕ ਬੇਨਤੀ ਕਰਾਂ, ਸਮੇਂ ਦਾ ਲਿਹਾਜ਼ ਹੁੰਦਾ ਹੈ। ਸਮੇਂ ਦੇ ਲਿਹਾਜ਼ ਦੇ ਨਾਲ ਕਿਸੇ ਠੱਗ ਨੂੰ ਠੱਗ ਕਹਿਣਾ ਕੋਈ ਸੌਖਾ ਕਾਰਜ ਨਹੀਂ ਹੁੰਦਾ, ਬਹੁਤ ਔਖਾ ਹੁੰਦਾ ਹੈ। ਔਰ ਠੱਗ ਬਾਰੇ ਜਾਣਦੇ ਵੀ ਬਹੁਤ ਘੱਟ ਲੋਕ ਹੁੰਦੇ ਨੇ, ਬਹੁਤ ਘੱਟ ਲੋਕ, ਸਮਾਜ ਦਾ ਬੜਾ ਛੋਟਾ ਹਿੱਸਾ ਹੁੰਦਾ ਹੈ ਜਿਹੜਾ ਠੱਗ ਬਾਰੇ ਜਾਣਦਾ ਹੁੰਦਾ ਹੈ ਕਿ ਇਹ ਬੰਦਾ ਵਾਕਿਆ ਹੀ ਠੱਗ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਜਗ੍ਹਾ ਦੇ ਉੱਤੇ ਜਾ ਕੇ ਜੋ ਸ਼ਬਦ ਗਾਵਿਆ, ਜੋ ਸਾਡੀਆਂ ਜਨਮ ਸਾਖੀਆਂ ਦੇ ਵਿੱਚ ਅੰਕਿਤ ਹੈ, ਸ਼ਬਦ ਦੀ ਉਥਾਨਕਾ ਲਿਖਣ ਵਾਲਿਆਂ ਨੇ ਲਿਖਿਆ ਹੈ ਵੀ ਗੁਰੂ ਸਾਹਿਬ ਜੀ ਨੇ ਸ਼ਬਦ ਪੜ੍ਹਿਆ, ਊਜਲ ਕਹਿਵਾਂ ਚਿਲਕਣਾ ਘੋਟਿਮ ਕਾਲੜੀ, ਮਸ ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ। ਤੇ ਉਸ ਸ਼ਬਦ ਨੂੰ ਸੱਜਣ ਸੁਣਦਾ, ਉਹਨੂੰ ਮਹਿਸੂਸ ਹੁੰਦਾ ਵੀ ਗੁਰੂ ਮਹਾਰਾਜ ਨੇ ਮੇਰੇ ਬਾਰੇ ਵਿੱਚ ਗੱਲ ਕੀਤੀ ਹੈ। ਮਹਿਸੂਸ ਕਰ ਲਿਆ, ਗੁਰੂ ਦੇ ਸ਼ਬਦ ਨੂੰ ਸੁਣਿਆ, ਮਹਿਸੂਸ ਕਰ ਲਿਆ। ਵੈਸੇ ਬੇਨਤੀ ਕਰਾਂ, ਗੁਰਬਾਣੀ ਨੂੰ ਹੰਢਾਉਣ ਦੀਆਂ, ਗੁਰਬਾਣੀ ਨੂੰ ਜੀਣ ਦੀਆਂ, ਗੁਰਬਾਣੀ ਨੂੰ ਸਮਝਣ ਦੀਆਂ ਕੁਝ ਸਟੇਜਾਂ ਸਾਡੇ ਗੁਰਮੁਖ ਵਿਦਵਾਨਾਂ ਨੇ ਅੰਕਿਤ ਕੀਤੀਆਂ ਨੇ। ਉਹ ਕਹਿੰਦੇ ਨੇ ਜਦੋਂ ਅਸੀਂ ਇੱਕ ਇੱਕ ਸਟੈਪ ਪੁੱਟਦੇ ਹਾਂ, ਜਦੋਂ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਦਰਸ਼ਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਪਹਿਲਾ ਹੁੰਦਾ ਹੈ ਅਸੀਂ ਪੜ੍ਹਨ ਵਾਲੇ ਅੱਖਰੀ ਗਿਆਨ ਹਾਸਲ ਕਰਦੇ ਹਾਂ ਵੀ ਇਹ ਕੀ ਲਿਖਿਆ ਹੈ। ਅਸੀਂ ਸ਼ਬਦਾਂ ਨੂੰ ਜੋੜਦੇ ਹਾਂ, ਸ਼ਬਦ ਪੜ੍ਹਦੇ ਹਾਂ, ਇਹਨੂੰ ਅੱਖਰੀ ਗਿਆਨ ਆਖਿਆ ਜਾਂਦਾ ਵੀ ਬੰਦੇ ਨੂੰ ਅੱਖਰਾਂ ਦਾ ਗਿਆਨ ਹੈ, ਉਹ ਲਿਖਿਆ ਹੋਇਆ ਪੜ੍ਹ ਸਕਦਾ ਹੈ। ਦੂਜਾ ਹੁੰਦਾ ਵੀ ਜੇ ਸਾਨੂੰ ਪੜ੍ਹਨਾ ਆ ਜਾਏ, ਅੱਖਰੀ ਗਿਆਨ ਆ ਜਾਏ, ਸ਼ਬਦ ਬੋਲਣੇ ਆ ਜਾਣ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ ਨੇ, ਫਿਰ ਉਹਨਾਂ ਦਾ ਅਸੀਂ ਅੱਖਰੀ ਅਰਥ ਸਮਝਦੇ ਹਾਂ ਵੀ ਇਹਦਾ ਕੀ ਮਤਲਬ ਬਣਦਾ ਹੈ, ਇਹਦਾ ਕੀ ਮਤਲਬ ਨਿਕਲਦਾ ਹੈ, ਇਹਦਾ ਕੀ ਅਰਥ ਬਣਦਾ ਹੈ, ਇਹਦਾ ਕੀ ਅਰਥ ਬਣਦਾ ਹੈ। ਤੀਸਰੀ ਅਵਸਥਾ ਗੁਰਬਾਣੀ ਨੂੰ ਸਮਝਣ ਦੀ ਜੋ ਵਿਦਵਾਨਾਂ ਨੇ ਅੰਕਿਤ ਕੀਤੀ, ਉਹ ਹੈ ਉਸ ਦਾ ਭਾਵ ਅਰਥ, ਵੀ ਇਹਦਾ ਮਤਲਬ ਕੀ ਨਿਕਲਿਆ, ਇਸ ਵਿੱਚ ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਨੇ, ਇਸ ਵਿੱਚ ਸਤਿਗੁਰੂ ਜੀ ਕੀ ਦੱਸਣਾ ਚਾਹੁੰਦੇ ਨੇ, ਇਹਦਾ ਕੀ ਮਤਲਬ ਹੈ, ਇਹ ਜੋ ਸ਼ਬਦ ਮਹਾਰਾਜ ਨੇ ਵਰਤੇ ਨੇ ਇਹਨਾਂ ਦਾ ਇਹ ਅਰਥ ਬਣਿਆ ਤੇ ਇਸ ਅਰਥ ਦਾ ਮਤਲਬ ਕੀ ਨਿਕਲਿਆ, ਭਾਵ ਕੀ ਨਿਕਲਿਆ। ਜਦੋਂ ਇਹ ਤਿੰਨ ਸਟੇਜਾਂ ਨੂੰ ਅਸੀਂ ਸਮਝ ਲੈਂਦੇ ਹਾਂ, ਭਾਵ ਜਦੋਂ ਸਾਡੀ ਸਮਝ ਵਿੱਚ ਇਹ ਗੱਲ ਆ ਜਾਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਇਸ ਸ਼ਬਦ ਵਿੱਚ ਇਹ ਗੱਲ ਕਹੀ ਗਈ ਹੈ, ਇਹ ਉਪਦੇਸ਼ ਦਿੱਤਾ ਗਿਆ ਹੈ, ਇਹ ਪੱਖ ਸਮਝਾਇਆ ਗਿਆ ਜੀਵਨ ਦਾ, ਫਿਰ ਉਸ ਤੋਂ ਅਗਲੀ ਗੱਲ ਆਉਂਦੀ ਹੈ ਉਸ ਨੂੰ ਅਨੁਭਵ ਕਰਨਾ, ਮਹਿਸੂਸ ਕਰਨਾ। ਜੇ ਗੁਰਬਾਣੀ ਦੇ ਸਿਧਾਂਤ ਤੇ ਵਿਚਾਰ ਨੂੰ ਬੰਦਾ ਮਨ ਕਰਕੇ ਹੰਢਾਵੇ ਨਾ, ਜੇ ਉਸ ਨੂੰ ਮਨ ਕਰਕੇ ਨਾ ਹੰਢਾਏ, ਤਾਂ ਹੋ ਸਕਦਾ ਹੈ ਬਹੁਤਾ ਗਿਆਨੀ ਹੋ ਕੇ ਵੀ ਗੁਰੂ ਗ੍ਰੰਥ ਸਾਹਿਬ 'ਚ ਆਹ ਵੀ ਲਿਖਿਆ, ਆਹ ਵੀ ਲਿਖਿਆ, ਆਹ ਵੀ ਲਿਖਿਆ, ਬੰਦਾ ਅਧੂਰਾ ਹੀ ਰਹਿ ਜਾਏ। ਪਤਾ ਤੇ ਹੈ ਵੀ ਕੀ ਹੈ, ਇੰਨੀ ਸਮਝ ਤੇ ਆ ਗਈ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ ਕਹਿੰਦੀ ਹੈ, ਸੱਚ ਕੀ ਹੈ, ਝੂਠ ਕੀ ਹੈ, ਕਿਹੜਾ ਕੰਮ ਕਰਨ ਵਾਸਤੇ ਕਹਿ ਰਹੀ ਹੈ, ਕਿਹੜਾ ਕੰਮ ਤੋਂ ਮਨਾ ਕਰ ਰਹੀ ਹੈ। ਇਹ ਤਾਂ ਗੱਲ ਸਮਝ ਵਿੱਚ ਆ ਜਾਏਗੀ ਵੀ ਸਤਿਗੁਰੂ ਦਾ ਸਿਧਾਂਤ ਕੀ ਕਹਿੰਦਾ ਹੈ। ਪਰ ਉਸ ਦੀ ਤਹਿ ਤੱਕ ਪਹੁੰਚਣ ਵਾਸਤੇ ਉਹਨੂੰ ਮਨ ਕਰਕੇ ਹੰਢਾਉਣਾ, ਇਹ ਚੌਥੀ ਸਟੇਜ ਹੈ। ਇਸ ਨੂੰ ਅਨੁਭਵ ਗਿਆਨ ਵੀ ਆਖਿਆ ਗਿਆ, ਇਸ ਨੂੰ ਮਹਿਸੂਸ ਕਰਨਾ ਆਖਿਆ ਗਿਆ, ਇਸ ਨੂੰ ਜੀਣਾ ਆਖਿਆ ਗਿਆ, ਇਸ ਨੂੰ ਹੰਢਾਉਣਾ ਆਖਿਆ ਗਿਆ। ਜਦੋਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਅਸੀਂ ਆਪਣੇ ਮਨ ਕਰਕੇ, ਆਪਣੇ ਹਿਰਦੇ ਕਰਕੇ ਮਹਿਸੂਸ ਕਰ ਲੈਂਦੇ ਹਾਂ, ਹੰਢਾ ਲੈਂਦੇ ਹਾਂ, ਬਾਣੀ ਦਾ ਅਸਰ ਉਦੋਂ ਹੀ ਮਨੁੱਖ ਦੇ ਜੀਵਨ ਉੱਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਸ਼ਾਇਦ ਮਨ ਦੀ ਐਸੀ ਅਵਸਥਾ ਭਾਈ ਸੱਜਣ ਦੀ ਬਣੀ ਹੋਵੇ ਜਿਸ ਨੇ ਸਤਿਗੁਰੂ ਦਾ ਸ਼ਬਦ ਸੁਣਿਆ ਤੇ ਮਨ ਕਰਕੇ ਉਹਨੇ ਹੰਢਾ ਲਿਆ ਸੁਣਦਿਆਂ ਸੁਣਦਿਆਂ, ਤੇ ਆਪਣੇ ਆਪ ਹੀ ਬਿਨਾਂ ਗੁਰੂ ਨਾਨਕ ਸਾਹਿਬ ਦੇ ਆਖੇ ਉਹਨੇ ਆਪਣੇ ਗੁਨਾਹ ਗੁਰੂ ਸਾਹਿਬ ਜੀ ਦੇ ਸਾਹਮਣੇ ਕਬੂਲ ਵੀ ਕਰ ਲਏ ਔਰ ਇਹ ਵੀ ਕਹਿ ਲਿਆ, ਸੱਚੇ ਪਾਤਸ਼ਾਹ ਮੈਂ ਤੁਹਾਡਾ ਬੰਦਾ ਬਣਨਾ ਚਾਹੁੰਦਾ। ਹੁਣ ਇਸ ਸਾਰੀ ਸਾਖੀ ਦੇ ਅੰਦਰ ਇੱਕ ਅੰਤਰੀਮ ਭਾਵ, ਇੱਕ ਪੱਖ ਸਮਝਣ ਵਾਲਾ ਹੈ ਵੀ ਬੰਦਾ ਤੇ ਉਹੀ ਹੈ, ਹੱਡ ਮਾਸ ਦਾ ਪੁਤਲਾ, ਉਹੀ ਇਨਸਾਨ ਹੈ, ਉਹੀ ਨਾਂ ਹੈ, ਬਦਲਿਆ ਕੀ ਹੈ ਉਸ ਦੇ ਅੰਦਰੋਂ? ਕਿਹੜੀ ਚੀਜ਼ ਹੈ ਜਿਹੜੀ ਗੁਰੂ ਨੇ ਉਹਦੇ ਅੰਦਰ ਤਬਦੀਲੀ ਪੈਦਾ ਕਰ ਦਿੱਤੀ ਹੈ? ਕਿਹੜੀ ਚੀਜ਼? ਬੰਦਾ ਉਹੀ ਰਿਹਾ ਹੈ, ਇਨਸਾਨ ਉਹੀ ਹੈ ਜਿਸ ਨੂੰ ਲੋਕ ਸੱਜਣ ਕਰਕੇ ਜਾਣਦੇ ਨੇ, ਉਹੀ ਸੱਜਣ ਹੈ। ਬਦਲੇ ਨਹੀਂ ਉਸ ਦੇ ਅੰਦਰ ਦੇ ਖਿਆਲ, ਉਸ ਦੇ ਅੰਦਰ ਦੇ ਵਿਚਾਰ, ਉਸ ਦੇ ਮਾਨਸਿਕ ਅਵਸਥਾ ਨੂੰ ਗੁਰੂ ਨੇ ਤਬਦੀਲ ਕਰ ਦਿੱਤਾ ਹੈ। ਉਹ ਤਬਦੀਲੀ ਅੰਦਰ ਪੈਦਾ ਹੋ ਗਈ, ਇਸੇ ਨੂੰ ਗੁਰਮਤਿ ਕਹਿੰਦੀ ਹੈ ਨਵਾਂ ਜਨਮ ਹੋ ਗਿਆ। ਪਹਿਲਾਂ ਉਹ ਜੀ ਰਿਹਾ ਸੀ ਆਪਣੀ ਹਉਮੈ ਲਈ, ਆਪਣੀ ਖੁਦਗਰਜੀ ਲਈ, ਆਪਣੇ ਸਵਾਰਥ ਲਈ, ਪਾਪ ਤੇ ਵਿਕਾਰ ਬਿਰਤੀ ਨਾਲ ਜੀ ਰਿਹਾ ਸੀ। ਹੁਣ ਉਹ ਜੀ ਰਿਹਾ ਗੁਰੂ ਦੀ ਗੁਰਮਤਿ ਨੂੰ ਅਪਣਾ ਕੇ ਸੱਚ ਲਈ, ਧਰਮ ਲਈ, ਸ਼ੁਭ ਕੰਮਾਂ ਲਈ, ਨੇਕੀ ਲਈ। ਹੁਣ ਉਹ ਇਨਸਾਨ ਉਹੀ ਹੱਡ ਮਾਸ ਦਾ ਪੁਤਲਾ, ਪਰ ਉਹਦੇ ਅੰਦਰ ਬਦਲ ਗਿਆ ਸਾਰਾ ਕੁਝ। ਕਰਮ ਬਦਲ ਗਏ, ਵਿਹਾਰ ਬਦਲ ਗਿਆ, ਸੋਚਣੀ ਬਦਲ ਗਈ, ਖਿਆਲ ਬਦਲ ਗਏ, ਮਾਨਸਿਕ ਅਵਸਥਾ ਬਦਲ ਗਈ। ਇਸ ਤਬਦੀਲੀ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਕੈ ਜਨਮੇ ਆਖਦੇ ਨੇ ਵੀ ਗੁਰੂ ਦੇ ਦਰ ਉੱਤੇ ਉਸ ਵਿਅਕਤੀ ਦਾ ਨਵਾਂ ਜਨਮ ਹੋ ਗਿਆ। ਸਮਝੋ ਉਹ ਗੁਰੂ ਦੇ ਘਰ ਵਿੱਚ ਜਨਮ ਲੈ ਲਿਆ ਉਸਨੇ, ਜਿਸ ਨੇ ਸਤਿਗੁਰੂ ਜੀ ਦੇ ਉਪਦੇਸ਼ ਨੂੰ ਮਨ ਕਰਕੇ ਹੰਢਾ ਲਿਆ, ਮਨ ਕਰਕੇ ਜੀ ਲਿਆ। ਸਮਝੋ ਉਹਦਾ ਨਵਾਂ ਜਨਮ ਹੋ ਗਿਆ। ਉਹ ਪਹਿਲਾਂ ਕੀ ਹੈ, ਗੁਰੂ ਉਸ ਪੱਖ ਨੂੰ ਤਿਆਗ ਦਿੰਦਾ, ਛੱਡ ਦਿੰਦਾ। ਉਹਦੇ ਪਹਿਲੇ ਕਰਮ ਨੂੰ ਵਾਚਿਆ ਨਹੀਂ ਜਾਂਦਾ, ਉਹਨੂੰ ਨਾਲ ਨਹੀਂ ਚੁੱਕਿਆ ਜਾਂਦਾ। ਜਿਵੇਂ ਕਦੇ ਵੀ ਇਹ ਮਿਹਣਾ ਭਾਈ ਲਹਿਣੇ ਨੂੰ ਨਹੀਂ ਦਿੱਤਾ ਜਾ ਸਕਦਾ ਵੀ ਜਾ ਤੂੰ ਵੱਡਾ ਦਾਨਾ ਆਇਆ, ਪਹਿਲਾਂ ਤਾਂ ਤੂੰ ਦੇਵੀ ਦੀ ਪੂਜਾ ਕਰਦਾ ਰਿਹਾ। ਨਹੀਂ, ਜਦੋਂ ਗੁਰੂ ਕੋਲ ਆ ਗਿਆ ਛੁੱਟ ਗਿਆ, ਉਹਦੇ ਪਹਿਲੇ ਜਨਮ ਨਾਲ ਵਾਸਤਾ ਨਹੀਂ ਰਹਿ ਗਿਆ ਵੀ ਉਹ ਕੀ ਹੈ।
ਗੁਰਮਤਿ ਦਾ ਇਹ ਅਸੂਲ ਬੜਾ ਕੀਮਤੀ ਹੈ। ਸਤਿਗੁਰੂ ਆਖਦੇ, ਜਦੋਂ ਤੁਹਾਡੇ ਕਰਮ ਵਿੱਚ ਤਬਦੀਲੀ ਆ ਗਈ, ਮੈਂ ਤੁਹਾਡੀ ਪਿਛਲੀ ਜ਼ਿੰਦਗੀ ਵੱਲ ਧਿਆਨ ਨਹੀਂ ਦਿਆਂਗਾ। ਜਦੋਂ ਤੁਹਾਡੇ ਖਿਆਲ ਵਿੱਚ ਤਬਦੀਲੀ ਆ ਗਈ, ਪਹਿਲਾਂ ਤੁਸੀਂ ਕੀ ਸੀ ਇਸ ਨਾਲ ਮੇਰਾ ਕੋਈ ਵਾਸਤਾ ਨਹੀਂ ਰਹਿ ਜਾਏਗਾ। ਮੈਂ ਉਦੋਂ ਤੋਂ ਤੁਹਾਡਾ ਸਰਪ੍ਰਸਤ ਹਾਂ ਜਿਸ ਵਕਤ ਤੋਂ ਤੁਸੀਂ ਆਪਣੇ ਖਿਆਲ, ਆਪਣੇ ਵਿਚਾਰ, ਆਪਣਾ ਵਿਹਾਰ ਗੁਰੂ ਦੀ ਮੱਤ ਦੇ ਮੁਤਾਬਕ ਤਬਦੀਲ ਕਰ ਲੈਂਦੇ ਹੋ, ਉਸੇ ਵੇਲੇ ਮੈਂ ਤੁਹਾਡਾ ਸਰਪ੍ਰਸਤ ਹੋ ਜਾਣਾ, ਤੁਹਾਡਾ ਮਾਲਕ ਹੋ ਜਾਣਾ। ਉਸ ਵੇਲੇ ਮੈਂ ਹਰ ਇੱਕ ਕਰਮ ਦੀ ਤੁਹਾਡੇ ਦੀ ਜ਼ਿੰਮੇਵਾਰੀ ਖੁਦ ਲੈਣਾ। ਪਰ ਜੇ ਕੋਈ ਮਨੁੱਖ ਬਾਹਰੀ ਰੂਪ ਵਿੱਚ ਗੁਰੂ ਦੇ ਕੋਲ ਬੈਠਾ ਹੋਵੇ, ਗੁਰੂ ਦਾ ਅਖਵਾਉਂਦਾ ਹੋਵੇ, ਪਰ ਆਪਣੇ ਖਿਆਲ, ਆਪਣੇ ਕਰਮ ਨੂੰ, ਆਪਣੇ ਸੁਭਾਅ ਨੂੰ, ਆਪਣੇ ਵਿਹਾਰ ਨੂੰ ਗੁਰੂ ਦੀ ਮੱਤ ਮੁਤਾਬਕ ਨਾ ਬਣਾਏ, ਤੇ ਗੁਰੂ ਆਖਦਾ, ਭਲਿਆ ਭਾਵੇਂ ਸਾਰੀ ਦੁਨੀਆ ਤੇਰਾ ਨਾਮ ਮੇਰੇ ਨਾਲ ਜੋੜਦੀ ਹੋਵੇ, ਪਰ ਮੈਂ ਤੇਰਾ ਸਰਪ੍ਰਸਤ ਤੇ ਤੇਰਾ ਜ਼ਿੰਮੇਵਾਰ ਨਹੀਂ ਬਣ ਸਕਦਾ। ਕਿਉਂਕਿ ਜਿਹੜਾ ਇੱਕ ਪ੍ਰੋਸੈਸ, ਇੱਕ ਯਤਨ ਹੈ, ਜਿਹੜਾ ਇੱਕ ਮਿਹਨਤ ਹੈ ਜਿਹੜੀ, ਉਹ ਤੂੰ ਨਹੀਂ ਕੀਤੀ। ਤੂੰ ਸਤਿਗੁਰੂ ਦੇ ਦਰ ਵਿੱਚ ਸੁਰਤ ਕਰਕੇ ਨਹੀਂ ਜਨਮਿਆ। ਇਸ ਕਰਕੇ ਇਸ ਪੱਖ ਨੂੰ ਅਸੀਂ ਸਮਝਣਾ। ਜਦੋਂ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਨਾ, ਸਿੱਧਾਂ ਦੇ ਪੁੱਛਣ ਦੇ ਉੱਤੇ, ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ, ਤੇ ਸਤਿਗੁਰੂ ਇਹ ਉੱਤਰ ਦਿੰਦੇ ਨੇ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਵੀ ਸ਼ਬਦ ਮੇਰਾ ਗੁਰੂ ਹੈ, ਅਗਵਾਈ ਕਰਨ ਵਾਲਾ ਹੈ। ਸ਼ਬਦ ਮੈਨੂੰ ਅਗਵਾਈ ਦਿੰਦਾ ਹੈ, ਸ਼ਬਦ ਦੀ ਸਰਪ੍ਰਸਤੀ ਵਿੱਚ ਮੈਂ ਚੱਲਦਾ, ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ, ਪਰ ਮੇਰੀ ਸੁਰਤ ਧੁਨ, ਧੁਨ ਦਾ ਅਰਥ ਹੁੰਦਾ ਇੱਕ ਰਸ ਟਿਕੀ ਹੋਈ। ਉਸ ਸਿਫਤ ਸਲਾਹ, ਉਸ ਸ਼ਬਦ ਵਿੱਚ ਇੱਕ ਰਸ ਟਿਕੀ ਹੋਈ ਜਿਹੜੀ ਸੁਰਤ ਹੈ, ਉਹ ਚੇਲਾ ਹੈ, ਉਹ ਸੇਵਕ ਹੈ। ਇਹਦਾ ਇੱਕ ਅਰਥ ਇਹ ਵੀ ਬਣਦਾ ਹੈ ਵੀ ਸਿੱਖ ਇਕੱਲਾ ਤਨ ਕਰਕੇ ਸਿੱਖ ਨਹੀਂ ਹੈ, ਸਿੱਖ ਸੁਰਤ ਕਰਕੇ ਵੀ ਸਿੱਖ ਹੈ, ਇਕੱਲਾ ਤਨ ਕਰਕੇ ਨਹੀਂ। ਅਕਸਰ ਅਸੀਂ ਕਹਿ ਦਿੰਦੇ ਹਾਂ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਦਾ ਹਾਂ, ਪਰ ਇਹ ਦਾਅਵਾ ਕਰਦੇ ਹੋਏ ਵੀ ਤੁਸੀਂ ਦੇਖੋ, ਸਾਡੇ ਹੀ ਸਮਾਜ ਦੇ, ਸਾਡੇ ਹੀ ਧਰਮ ਦੇ, ਸਾਡੀ ਕੌਮ ਦੇ, ਔਰ ਅਸੀਂ ਖੁਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਦਾ ਦਾਅਵਾ ਕਰਨ ਵਾਲੇ ਵੀ ਕਿੰਨੀਆਂ ਥਾਵਾਂ ਤੇ ਹਾਜ਼ਰੀਆਂ ਤੇ ਚੌਂਕੀਆਂ ਭਰ ਆਉਂਦੇ ਹਾਂ, ਕਿੱਥੇ ਕਿੱਥੇ ਜਾ ਆਉਂਦੇ ਹਾਂ। ਇਹ ਸਾਡਾ ਸਦਾ ਹੀ ਇਹ ਲਫ਼ਜ਼ ਸਾਡੀ ਜ਼ੁਬਾਨ ਤੇ ਹੁੰਦੇ ਨੇ, ਅਸੀਂ ਇਹਨਾਂ ਨੂੰ ਕਬੂਲ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਦਾ ਅਰਥ ਇਹ ਹੁੰਦਾ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਦ ਪਦਵੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਸਟੇਟਸ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬਖਸ਼ਿਸ਼ ਹੈ, ਉਸ ਨੂੰ ਧੁਰ ਮਨ ਕਰਕੇ ਹੰਢਾਉਂਦੇ ਵੀ ਹਾਂ। ਇਕੱਲਾ ਸਿਰ ਝੁਕਾਉਣਾ ਗੁਰੂ ਨੂੰ ਮੰਨਣਾ ਨਹੀਂ ਹੈ। ਇਸ ਗੱਲ ਨੂੰ ਮਨ ਕਰਕੇ, ਹਿਰਦਾ ਕਰਕੇ ਕਬੂਲ ਕਰ ਲੈਣਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕੋ ਇੱਕ ਵਾਹਿਦ ਮੇਰੇ ਜੀਵਨ ਦੇ ਮਾਲਕ ਨੇ, ਹੋਰ ਕੋਈ ਨਹੀਂ। ਕੇਵਲ ਇਹਨਾਂ ਦੀ ਸਰਪ੍ਰਸਤੀ ਵਿੱਚ ਹੀ ਮੈਂ ਜਿਉਂਦਾ, ਹੋਰ ਕਿਸੇ ਦੀ ਸਰਪ੍ਰਸਤੀ ਦੀ ਮੈਨੂੰ ਹੁਣ ਜ਼ਰੂਰਤ ਕੋਈ ਨਹੀਂ ਰਹਿ ਗਈ। ਪੰਥਕ ਸਿੱਖ ਰਹਿਤ ਮਰਿਆਦਾ ਦੇ ਵਿੱਚ ਬੜੀ ਪਿਆਰੀ ਬਾਤ ਇਸ ਗੁਰਮਤਿ ਦੀ ਰਹਿਣੀ ਦਾ ਜਿਹੜਾ ਉਹਦੇ ਵਿੱਚ ਲਿਖਿਆ ਹੋਇਆ ਚੈਪਟਰ, ਉਹਦੇ ਵਿੱਚ ਇਹ ਗੱਲ ਲਿਖੀ।
ਸਿੱਖ ਅੰਨ ਮਤਾਂ, ਅੰਨ ਧਰਮੀਆਂ ਦੇ ਗ੍ਰੰਥਾਂ ਨੂੰ ਪੜ੍ਹ ਸਕਦਾ ਹੈ। ਉਹ ਕੁਰਾਨ ਪੜ੍ਹ ਸਕਦਾ ਹੈ, ਉਹ ਬਾਈਬਲ ਪੜ੍ਹ ਸਕਦਾ ਹੈ, ਉਹ ਵੇਦ ਪੜ੍ਹ ਸਕਦਾ ਹੈ, ਉਹ ਸਿਮਰਤੀਆਂ ਪੜ੍ਹ ਸਕਦਾ, ਉਹ ਪੁਰਾਣ ਪੜ੍ਹ ਸਕਦਾ ਹੈ, ਉਹ ਅੰਜੀਲ ਪੜ੍ਹ ਸਕਦਾ ਹੈ। ਉਹ ਦੂਜੇ ਧਰਮਾਂ ਦੇ ਗ੍ਰੰਥਾਂ ਨੂੰ ਜਾਣਕਾਰੀ ਹਿੱਤ ਪੜ੍ਹ ਸਕਦਾ ਹੈ, ਪਰ ਉਸਨੇ ਆਪਣਾ ਇਸ਼ਟ, ਉਸਨੇ ਆਪਣਾ ਮਾਲਕ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ। ਉਹ ਪੜ੍ਹ ਸਾਰਾ ਕੁਝ ਸਕਦਾ ਹੈ, ਦੂਜੇ ਮਹਾਨ ਪੁਰਖਾਂ ਦਾ, ਦੂਜੇ ਧਰਮਾਂ ਦੇ ਆਗੂਆਂ, ਰਹਿਬਰਾਂ, ਪੈਗੰਬਰਾਂ ਦਾ ਉਹ ਜੀਵਨ ਵੀ ਪੜ੍ਹ ਸਕਦਾ ਹੈ, ਉਹਨਾਂ ਦੇ ਜੀਵਨ ਬਾਰੇ ਗੱਲਬਾਤ ਵੀ ਕਰ ਸਕਦਾ, ਪਰ ਸਰਪ੍ਰਸਤੀ ਤੇ ਅਗਵਾਈ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਬੂਲ ਕਰੇਗਾ। ਇਹ ਗੁਰਮਤਿ ਦੀ ਰਹਿਣੀ ਹੈ। ਔਰ ਨਾਮ ਬੜਾ ਸੋਹਣਾ ਲਿਖਿਆ ਹੈ, ਗੁਰਮਤਿ ਦੀ ਰਹਿਣੀ, ਭਾਵ ਉਹ ਜੀਵਨ ਜੁਗਤ ਜਿਹੜੀ ਗੁਰੂ ਦੀ ਮੱਤ ਸਮਝਾਉਂਦੀ। ਗੁਰੂ ਦੀ ਮੱਤ ਨੂੰ ਹੰਢਾਉਣ ਵਾਲੇ ਦੀਆਂ ਨਿਸ਼ਾਨੀਆਂ ਵਿੱਚ ਇਹ ਗੱਲਾਂ ਅੰਕਿਤ ਕੀਤੀਆਂ ਗਈਆਂ ਵੀ ਗੁਰਮਤਿ ਨੂੰ ਕਿਹੜਾ ਜੀਂਦਾ ਹੈ, ਗੁਰਮਤਿ ਨੂੰ ਕਿਹੜਾ। ਅੱਜ ਅਸੀਂ ਸਾਰੇ ਹੀ ਇਸ ਗੱਲ ਦਾ ਦਾਅਵਾ ਕਰਦੇ ਹਾਂ ਵੀ ਜੀ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਾਂ, ਅਸੀਂ ਗੁਰਮਤਿ ਦੇ ਧਾਰਨੀ ਹਾਂ, ਅਸੀਂ ਗੁਰਮਤਿ ਦੇ ਨਾਲ ਸੰਬੰਧ ਰੱਖਦੇ। ਕੌਣ ਇਸ ਗੱਲ ਦਾ ਦਾਅਵਾ ਨਹੀਂ ਕਰਦਾ? ਸਾਰੇ ਕਰ ਰਹੇ ਹਾਂ ਅਸੀਂ। ਪਰ ਜਦੋਂ ਪੰਥਕ ਰਹਿਤ ਮਰਿਆਦਾ ਨੂੰ ਲਿਖਣ ਵਾਲੇ, ਅੰਕਿਤ ਕਰਨ ਵਾਲੇ, ਇਸ ਦਾ ਸੰਚਾ ਬਣਾਉਣ ਵਾਲੇ ਉਹਨਾਂ ਗੁਰਸਿੱਖ ਵਿਦਵਾਨਾਂ ਨੇ ਅੰਕਿਤ ਕੀਤਾ, ਉਹਨਾਂ ਮੋਟੀਆਂ-ਮੋਟੀਆਂ ਨਿਸ਼ਾਨੀਆਂ ਬਿਆਨ ਕਰ ਦਿੱਤੀਆਂ ਵੀ ਗੁਰੂ ਦੀ ਮੱਤ ਮੁਤਾਬਕ ਜਿਹੜੀ ਰਹਿਣੀ ਹੈ ਉਹਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ, ਉਹ ਕਿਸ ਤਰ੍ਹਾਂ ਦੀ ਹੁੰਦੀ ਹੈ। ਜਦੋਂ ਅਸੀਂ ਸਿੱਖ ਰਹਿਤ ਮਰਿਆਦਾ ਦਾ ਉਹ ਚੈਪਟਰ ਪੜ੍ਹਦੇ ਹਾਂ, ਉਸ ਵਿੱਚ ਬੜੇ ਸਾਫ਼-ਸਾਫ਼ ਸ਼ਬਦ ਲਿਖੇ ਪਏ ਨੇ। 10 ਗੁਰੂਆਂ ਨੂੰ ਇੱਕ ਜੋਤ ਜਾਣਨਾ, ਆਪਣਾ ਇਸ਼ਟ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣਾ, ਆਪਣੇ ਧਰਮ ਵਿੱਚ ਪਰਪੱਕ ਰਹਿਣਾ ਪਰ ਕਿਸੇ ਅੰਨ ਧਰਮੀ ਦਾ ਦਿਲ ਨਾ ਦੁਖਾਉਣਾ। ਗੁਰਮਤਿ ਦੀ ਰਹਿਣੀ ਦੇ ਵਿੱਚ ਉਹਨੇ ਨਿੱਜੀ ਰੂਪ ਵਿੱਚ ਕਿਸ ਤਰ੍ਹਾਂ ਦਾ ਗੁਰੂ ਦੀ ਸਿੱਖੀ ਨੂੰ ਹੰਢਾਉਣਾ ਹੈ, ਇਹ ਸਾਰਾ ਉਸ ਗੁਰਮਤਿ ਦੀ ਰਹਿਣੀ ਦੇ ਚੈਪਟਰ ਦੇ ਵਿੱਚ ਬਿਆਨ ਕੀਤੀ ਗਈ ਗੱਲ ਹੈ। ਤੋ ਇਸ ਦਾ ਭਾਵ ਹੈ ਸਾਡੀ ਰਹਿਣੀ, ਸਾਡਾ ਚਾਲ ਚੱਲਣ, ਸਾਡਾ ਵਿਹਾਰ, ਸਾਡੇ ਖਿਆਲ, ਸਾਡੇ ਮਨ ਦੀ ਅਵਸਥਾ ਜਿਉਂ-ਜਿਉਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ ਗੁਰੂ ਦੇ ਵਿਚਾਰ ਮੁਤਾਬਕ ਢਲਦੀ ਜਾਂਦੀ ਹੈ। ਸਮਝਣਾ ਚਾਹੀਦਾ ਉਸ ਸਟੈਪ ਤੋਂ ਅਸੀਂ ਗੁਰੂ ਦੇ ਘਰ ਵਿੱਚ ਪ੍ਰਵੇਸ਼ ਕਰ ਜਾਂਦੇ ਹਾਂ, ਗੁਰੂ ਵਾਲੇ ਬਣ ਜਾਂਦੇ ਹਾਂ। ਜਿਸ ਵੇਲੇ ਗੁਰੂ ਦਾ ਉਪਦੇਸ਼, ਸਤਿਗੁਰੂ ਦੀ ਬਾਣੀ ਦੇ ਵਿੱਚ ਬੜਾ ਕੀਮਤੀ ਖਿਆਲ ਹੈ ਵੀ ਗੁਰੂ ਕਿੱਥੇ ਰਹਿੰਦਾ ਹੈ, ਕਿ ਗੁਰੂ ਕਿਸੇ ਪੱਥਰਾਂ ਦੇ, ਇੱਟਾਂ ਦੇ ਬਣਾਏ ਹੋਈ ਚਾਰ ਦੀਵਾਰੀ ਵਿੱਚ ਰਹਿੰਦਾ ਹੈ, ਕਿ ਗੁਰੂ ਦਾ ਵਾਸ ਕੇਵਲ ਕਿਸੇ ਖਾਸ ਜਗ੍ਹਾ ਦੇ ਉੱਤੇ ਹੁੰਦਾ ਹੈ ਵੀ ਇਹੀ ਗੁਰੂ ਦੀ ਥਾਂ ਹੈ, ਗੁਰੂ ਇੱਥੇ ਹੀ ਰਹਿੰਦਾ ਹੈ। ਬਾਣੀ ਨੇ ਬੜਾ ਕੀਮਤੀ ਵਿਚਾਰ ਬਖਸ਼ਿਸ਼ ਕੀਤਾ। ਸਤਿਗੁਰੂ ਕਹਿੰਦੇ ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ।
ਗੁਰੂ ਕਿੱਥੇ ਰਹਿੰਦਾ? ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ। ਵੀ ਗੁਰੂ ਆਪਣੇ ਗੁਰ ਸਿੱਖ ਦੇ ਅੰਦਰ ਵਰਤਦਾ ਹੈ। ਗੁਰੂ ਦੀ ਅਸਲ ਥਾਂ ਸਿੱਖ ਦੇ ਕਿਰਦਾਰ ਵਿੱਚ ਹੈ। ਗੁਰੂ ਦੀ ਅਸਲ ਥਾਂ ਸਿੱਖ ਦੀ ਸੁਰਤ ਵਿੱਚ ਹੈ। ਗੁਰੂ ਦਾ ਅਸਲ ਟਿਕਾਣਾ ਰਹਿਣ ਵਾਲਾ ਜਿਹੜਾ ਉਹ ਸਿੱਖ ਦਾ ਹਿਰਦਾ ਹੈ। ਗੁਰੂ ਨੇ ਪ੍ਰਵੇਸ਼ ਕਰਨਾ ਹੈ ਸਿੱਖ ਦੇ ਅੰਦਰ। ਜਿਵੇਂ ਭਗਤ ਰਵਿਦਾਸ ਜੀ ਨੇ ਇੱਕ ਗੱਲ ਕਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਨ ਵਾਚਕ ਸ਼ਬਦ ਕਹਿੰਦੇ ਆ, ਕਹਿੰਦੇ ਨੇ ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਦੇ ਖਿਆਲ ਕਰੀਏ, ਕੱਲੀ ਬੱਤੀ ਚਾਨਣ ਰੋਸ਼ਨੀ ਬਹੁਤ ਲੰਬਾ ਸਮਾਂ ਨਹੀਂ ਦੇ ਸਕਦੀ ਜੇ ਦੀਵੇ ਦਾ ਸੰਬੰਧ ਉਸ ਬੱਤੀ ਨਾਲ ਨਾ ਜੁੜੇ। ਤੇ ਕੱਲਾ ਦੀਵਾ ਕਦੇ ਵੀ ਰੋਸ਼ਨੀ ਪ੍ਰਗਟ ਨਹੀਂ ਕਰ ਸਕਦਾ ਜੇ ਉਹਦੇ ਵਿੱਚ ਬੱਤੀ ਨਾ ਹੋ। ਤੇਲ ਨਾਲ ਭਰਿਆ ਹੋਇਆ ਦੀਵਾ ਹੋਵੇ, ਬੱਤੀ ਵਿੱਚ ਨਾ ਟਿਕਾਈ ਜਾਵੇ, ਤੁਸੀਂ ਬਾਹਰੋਂ ਅੱਗ ਛੁਆਈ ਜਾਓ, ਕਦੇ ਵੀ ਰੋਸ਼ਨੀ ਨਹੀਂ ਦੇ ਸਕਦਾ। ਦੋਵਾਂ ਦਾ ਪਰਸਪਰ ਸੰਬੰਧ ਜਿਹੜਾ ਹੈ, ਦੋਵਾਂ ਦਾ ਰਿਲੇਸ਼ਨ ਜਿਹੜਾ ਉਹ ਹੀ ਰੋਸ਼ਨੀ ਪ੍ਰਗਟ ਕਰਦਾ। ਇੱਕ ਜੁਗਤ ਹੈ ਵੀ ਬੱਤੀ ਹੋਵੇ, ਦੀਵਾ ਹੋਵੇ, ਤੇਲ ਨਾਲ ਭਰਿਆ ਹੋਵੇ, ਇੱਕ ਇਹ ਜੁਗਤ ਹੈ ਨਾ ਚਾਨਣ ਪੈਦਾ ਕਰਨ ਦੀ, ਪ੍ਰਕਾਸ਼ ਕਰਨ ਦੀ, ਹਨੇਰਾ ਦੂਰ ਕਰਨ ਦੀ। ਭਗਤ ਜੀ ਆਪਣੀ ਇੱਕ ਬੜੀ ਉੱਚੀ ਆਤਮਿਕ ਅਵਸਥਾ ਵਿੱਚ, ਜਿੱਥੇ ਉਹ ਰੱਬ ਨਾਲ ਇੱਕ ਸੁਰਤਾ, ਰੱਬ ਨਾਲ ਅਭੇਦਤਾ, ਰੱਬ ਨਾਲ ਲਿਵ ਲੀਨਤਾ ਕਰਕੇ, ਸੁਰਤ ਕਰਕੇ ਜਦੋਂ ਉਹ ਮਹਿਸੂਸ ਕਰਦੇ ਨੇ ਵੀ ਵਾਹਿਗੁਰੂ ਮੇਰੇ ਅੰਦਰ ਪਰਿਪੂਰਨ ਹੈ, ਉਹਨੂੰ ਰੋਮ ਰੋਮ ਹੰਢਾਉਂਦੇ ਨੇ, ਹਰ ਪਲ ਜੀਂਦੇ ਨੇ, ਉਦੋਂ ਬੜੇ ਪਿਆਰ ਵਿੱਚ ਇਹ ਸ਼ਬਦ ਕਹਿ ਦਿੰਦੇ, ਕਿਉਂਕਿ ਗੁਰਬਾਣੀ ਦਾ ਹਰ ਇੱਕ ਸ਼ਬਦ ਇੱਕ ਅਵਸਥਾ ਦਾ ਸੂਚਕ ਹੈ। ਜਿਸ ਲੈਵਲ ਦੇ ਉੱਤੇ ਜਾ ਕੇ ਉਹ ਗੁਰੂ ਕੀ ਪਾਵਨ ਬਾਣੀ ਦਾ ਸ਼ਬਦ ਕਿਹਾ ਗਿਆ ਹੁੰਦਾ ਹੈ, ਉਸ ਲੈਵਲ ਨੂੰ ਸਮਝਣਾ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਉੱਥੇ ਹੀ ਲਿਜਾਉਣਾ ਚਾਹੁੰਦੀ ਹੈ। ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ ਨਾ, ਨਿਰੰਕਾਰ ਕੈ ਦੇਸ਼ ਜਾਹਿ ਤਾਂ ਸੁਖ ਲਹੈ ਮਹਲ। ਉਹ ਨਿਰੰਕਾਰ ਦਾ ਦੇਸ਼ ਕਿਸੇ ਸਤਵੇਂ ਅਸਮਾਨ ਤੇ ਨਹੀਂ, ਨਾ ਹੀ ਨਿਰੰਕਾਰ ਦਾ ਦੇਸ਼ ਕਿਸੇ ਖਾਰੇ ਸਮੁੰਦਰ ਵਿੱਚ। ਨਿਰੰਕਾਰ ਦਾ ਦੇਸ਼ ਹੈ ਜਿਸ ਲੈਵਲ, ਜਿਸ ਅਵਸਥਾ ਤੇ ਜਾ ਕੇ ਭਗਤ ਸਾਹਿਬਾਨ, ਗੁਰੂ ਮਹਾਰਾਜ, ਬਾਣੀ ਉਚਾਰਨ ਕਰਨ ਵਾਲੇ ਮਹਾਂਪੁਰਖ ਰੱਬ ਨੂੰ ਇੱਕ ਸੁਰਤਾ ਵਿੱਚ ਹੰਢਾ ਰਹੇ ਨੇ, ਜੀ ਰਹੇ ਨੇ ਪਲ ਪਲ, ਉਹ ਉਹਨਾਂ ਦੇ ਅੰਦਰ ਉਸ ਰੱਬੀ ਰੌਣ ਉਹ ਅਨੁਭਵ ਤੇ ਮਹਿਸੂਸ ਕਰਦੇ, ਉਸੇ ਨੂੰ ਤਾਂ ਕਹਿੰਦੇ ਬੇਗਮਪੁਰਾ ਹੈ, ਇਹ ਹਲੀਮੀ ਰਾਜ ਹੈ, ਇਹ ਨਿਰੰਕਾਰ ਦਾ ਦੇਸ਼ ਹੈ। ਨਿਰੰਕਾਰ ਕੈ ਦੇਸ਼ ਜਾਹੇ ਤਾਂ ਸੁਖ ਲਹੈ ਮਹਲ। ਹੁਣ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਸ਼ਬਦਾਂ ਦੇ ਰਾਹੀਂ ਉਸ ਮਾਨਸਿਕ ਆਤਮਿਕ ਸੁਰਤੀ ਦੀ ਅਵਸਥਾ ਤੱਕ ਲੈ ਕੇ ਜਾਂਦੇ ਨੇ ਜਿੱਥੇ ਗੁਰਬਾਣੀ ਤੇ ਸਿੱਖ ਇੱਕ ਸੁਰ ਹੋ ਜਾਂਦੇ। ਤਾਂ ਗੁਰੂ ਦਾ ਅਸਲ ਘਰ ਜਿਹੜਾ, ਟਿਕਾਣਾ ਜਿਹੜਾ, ਉਹ ਸਿੱਖ ਦੀ ਸੁਰਤ ਹੈ, ਸਿੱਖ ਦਾ ਹਿਰਦਾ ਹੈ, ਸਿੱਖ ਦਾ ਕਿਰਦਾਰ ਤੇ ਵਿਹਾਰ ਹੈ। ਜਦੋਂ ਅਸੀਂ ਆਪਣੇ ਆਪ ਨੂੰ ਢਾਲਦੇ ਜਾਂਦੇ ਹਾਂ ਗੁਰੂ ਦੇ ਉਪਦੇਸ਼ ਮੁਤਾਬਕ, ਗੁਰੂ ਤੇ ਸਿੱਖ ਦੋਵੇਂ ਇੱਕ ਹੋ ਜਾਂਦੇ ਨੇ। ਇਹਦਾ ਪ੍ਰਤੀਕ ਗੁਰਬਾਣੀ ਵਿੱਚ ਵੀ ਹੈ, ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ, RAM ਨਾਮ ਮੰਤ ਹਿਰਦੈ ਦੇਵੈ, ਨਾਨਕ ਮਿਲਣ ਸੁਭਾਏ। ਗੁਰੂ ਸਾਹਿਬ ਜਿਸ ਵੇਲੇ ਸਿੱਖਾਂ ਨੂੰ ਬੜਾ ਮਾਣ ਦਿੰਦੇ ਸਨ, ਉਹਨਾਂ ਦੀ ਕਰਨੀ ਕਮਾਈ ਤੇ ਕਈ ਵਾਰ ਕਹਿ ਦਿੰਦੇ ਸਨ, ਤੇਰਾ ਘਰ ਮੇਰਾ ਅਸੈ, ਸਿੱਖ ਦਾ ਘਰ ਮੇਰਾ ਆਪਣਾ ਘਰ ਹੈ ਤੇ ਮੇਰਾ ਇਹ ਸਾਰਾ ਕੁਝ ਸਿੱਖ ਦਾ ਹੈ। ਇਹ ਵੀ ਕਹਿ ਦਿੰਦੇ ਸਨ, ਇਹ ਸਿੱਖ ਨੂੰ ਮੇਰਾ ਰੂਪ ਜਾਣਨਾ, ਇਹਦੇ ਵਿੱਚ ਮੇਰੇ ਵਿੱਚ ਤੇ ਇਹਦੇ ਵਿੱਚ ਕੋਈ ਅੰਤਰ ਨਹੀਂ ਹੈ। ਇਹ ਗੁੱਝੀ ਗੱਲ ਇਸ ਗੱਲ ਦੀ ਪ੍ਰਤੀਕ ਹੁੰਦੀ ਸੀ ਵੀ ਉਹ ਸਿੱਖ ਕਿਸ ਕਦਰ ਆਪਣਾ ਆਪ ਗੁਰੂ ਨੂੰ ਸਮਰਪਿਤ ਕਰਕੇ ਗੁਰੂ ਦਾ ਹੋ ਜਾਂਦਾ ਹੈ ਤੇ ਗੁਰੂ ਬੜੇ ਮਾਣ ਨਾਲ ਕਹਿੰਦਾ ਵੀ ਇਹਦੇ 'ਚ ਤੇ ਮੇਰੇ 'ਚ ਕੋਈ ਅੰਤਰ, ਕੋਈ ਵਿੱਥ, ਕੋਈ ਫਰਕ ਜਿਹੜਾ ਹੈ ਉਹ ਨਹੀਂ ਰਹਿ ਗਿਆ। ਇਹਨਾਂ ਖਿਆਲਾਂ ਦੀ ਤਰਜਮਾਨੀ ਕਵੀਆਂ ਨੇ ਜਿਵੇਂ ਕੀਤੀ, ਉਹਨਾਂ ਨੂੰ ਅਸੀਂ ਇਤਿਹਾਸ ਦੇ ਪੰਨਿਆਂ ਤੋਂ ਪੜ੍ਹਦੇ ਹਾਂ ਵੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਸਤਿਗੁਰੂ ਸੱਚੇ ਪਾਤਸ਼ਾਹ ਐਸੀ ਜੀਵਨ ਜੁਗਤ ਜੋ ਸਾਨੂੰ ਬਖਸ਼ਿਸ਼ ਕਰਦੇ ਨੇ। ਆਪਾਂ ਸਾਰਿਆਂ ਨੇ ਇਹ ਯਤਨ, ਸਤਸੰਗ ਦਾ ਅਰਥ, ਬਾਣੀ ਪੜ੍ਹਨ ਦਾ ਅਰਥ ਇਹੀ ਹੁੰਦਾ ਹੈ, ਜਿੱਥੇ ਅਸੀਂ ਵਡਭਾਗੀ ਹਾਂ ਵੀ ਸਾਨੂੰ ਇਹ ਮਨੁੱਖਾ ਸਰੀਰ ਜੀਵਨ ਪ੍ਰਾਪਤ ਹੋਇਆ ਹੈ, ਇਹ ਬੜਾ ਵੱਡਮੁੱਲਾ ਜੀਵਨ ਹੈ। ਉੱਥੇ ਅਸੀਂ ਹੋਰ ਵੀ ਵੱਡੇ ਭਾਗਾਂ ਵਾਲੇ ਬਣਨਾ ਜਦੋਂ ਅਸੀਂ ਗੁਰੂ ਦੇ ਘਰ ਵਿੱਚ ਗਿਆਨ ਕਰਕੇ, ਖਿਆਲ ਕਰਕੇ, ਵਿਚਾਰ ਕਰਕੇ, ਵਿਹਾਰ ਕਰਕੇ, ਗੁਰਮਤਿ ਨੂੰ ਅਸੈਪਟ ਕਰਕੇ ਗੁਰੂ ਦੇ ਘਰ ਵਿੱਚ ਜਨਮ ਲੈ ਲੈਂਦੇ ਹਾਂ, ਤਦੋਂ ਸਾਡੇ ਇਸ ਸਰੀਰਕ ਵਜੂਦ ਵਿੱਚ ਸਾਡੀ ਸਮੁੱਚੀ ਭਟਕਣਾ ਜਿਹੜੀ ਹੈ ਹਮੇਸ਼ਾ ਹਮੇਸ਼ਾ ਲਈ ਮੁੱਕ ਜਾਂਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਗੁਰੂ ਕੀ ਪਾਵਨ ਬਾਣੀ ਨੂੰ ਆਪਣੇ ਜੀਵਨ ਵਿੱਚ ਜੀ ਤੇ ਹੰਢਾ ਸਕੀਏ। ਬੇਨਤੀ ਕਰਾਂਗਾ ਭਾਈ ਸਰਬਜੀਤ ਸਿੰਘ ਜੀ ਧੁੰਦਾ ਆਪ ਜੀ ਦੇ ਨਾਲ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਸਾਂਝੀ ਕਰਨਗੇ। ਆਓ ਇਕਾਗਰਤਾ ਸਹਿਤ ਸ਼ਰਵਣ ਕਰੀਏ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।